ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਲੂ ਛਿੱਲ ਕੇ ਲੰਮੇ ਲੱਛਿਆਂ ਦੇ ਵਿੱਚ ਕੱਦੂਕਸ ਕਰਕੇ, ਧੋ ਕੇ ਚੰਗੀ ਤਰ੍ਹਾਂ ਪਾਣੀ ਚੋਂ ਨਿਚੋੜ ਕੇ ਦੂਏ ਭਾਂਡੇ 'ਚ ਰੱਖ ਲਏ। ਹਰੀ ਮਿਰਚ, ਹਰਾ ਧਨੀਆ ਵੀ ਰੱਖਿਆ ਆ, ਹਲਦੀ, ਜੀਰਾ, ਨਮਕ, ਅਜਵੈਣ। ਦੋ ਚਮਚ ਬੇਸਣ ਦੇ ਪਾਏ ਆ। ਪਾ ਕੇ ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰਨਾ ਸਵਾਰ ਕੇ। ਬੇਸਣ ਸਿਰਫ ਦੋ ਚਮਚ ਪਾਣੇ, ਨਹੀਂ ਤਾਂ ਬੇਸਣ ਦਾ ਟੇਸਟ ਆਊਗਾ। ਤੇ ਮਿਕਸ ਕਰਕੇ ਐਦਾਂ ਜਿਹੜੇ ਆਪਾਂ ਥੋੜਾ ਥੋੜਾ ਪੋਰਸ਼ਨ ਲੈ ਕੇ ਇਹਨੂੰ ਇਸ ਤਰ੍ਹਾਂ ਜਿਹੜੀ ਇਹਦੀ ਸ਼ੇਪ ਦੇ ਲੈਣੀ ਆ। ਆਲੂ ਦੇ ਲੱਛੇ ਪਕੌੜੇ ਆਪਾਂ ਬਣਾ ਕੇ ਇਦਾਂ ਤਿਆਰ ਕਰਨੇ ਆ ਜੀ। ਐਦਾਂ ਇੱਕ ਇੱਕ ਬਣਾ ਕੇ ਆਪਾਂ ਜਿੰਨੇ ਪੈਂਦੇ ਉਨੇ ਪਾ ਦਾਂਗੇ, ਬਾਕੀ ਦੇ ਬਾਅਦ ਚ ਬਣਾ ਲਾਂਗੇ। ਸੇਕ ਲੱਗਿਆ ਪਲਟ ਦਿੰਨੇ ਆ। ਦੋ ਤਿੰਨ ਵਾਰੀ ਪਲਟ ਕੇ ਗੋਲਡਨ ਕਰਕੇ ਇਹਨਾਂ ਨੂੰ ਆਪਾਂ ਕੱਢ ਲੈਣਾ। ਸਾਰੇ ਇਸ ਤਰ੍ਹਾਂ ਤਿਆਰ ਕਰ ਲੈਣੇ। ਬਹੁਤ ਹੀ ਟੇਸਟੀ ਆਲੂ ਦੇ ਲੱਛੇ ਪਕੌੜੇ ਬਣ ਕੇ ਤਿਆਰ ਹੋਏ, ਨਾ ਉਬਾਲਣ ਦਾ ਝੰਜਟ। ਤੇ ਇਸ ਤਰ੍ਹਾਂ ਬਸ ਇਹਨੂੰ ਕੱਦੂਕਸ ਕੀਤਾ, ਆਪਾਂ ਬਣਾ ਲਏ, ਨਾਲ ਸੌਸ ਰੱਖਤੀ ਹੈ। ਦੇਖੋ ਜੀ, ਬਹੁਤ ਸੋਹਣੇ ਲੱਛੇ ਪਕੌੜੇ ਆਪਣੇ ਆਲੂ ਦੇ ਬਣ ਕੇ ਤਿਆਰ ਹੋ ਗਏ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਸਪੋਰਟ ਕਰ ਦਿਓ ਮੇਰੇ ਚੈਨਲ ਨੂੰ। ਵੀਡੀਓ ਦੇਖਣ ਲਈ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।